ਮਰਿਆ ਪਿਆ ਤਾਂ।
ਨਹੀਂ ਬਾਈ, ਪੁਲਿਸ ਨੂੰ ਫੋਨ ਕੀਤਾ?
ਨਾ ਜੀ ਨਾ, ਅਸੀਂ ਡਰਦੇ ਨੇ ਕਿਸੇ ਨੂੰ ਕੀਤਾ, ਤੁਹਾਨੂੰ ਕੀਤਾ ਜੀ ਪਤਾ।
ਇੱਕ ਵਾਰੀ ਆਪਾਂ ਪੁਲਿਸ ਨੂੰ ਫੋਨ ਕਰਕੇ
ਪਹਿਲਾਂ ਦੇਖ ਕੇ ਤਾਂ ਜੀ ਆਪਾਂ ਕੀ ਪੋਜੀਸ਼ਨ ਹੈ ਜੀ।
ਖੜ ਜਾ ਖੜ।
ਜਾਊਂਗਾ ਹੁਣ ਤਾਂ ਵੈਸੇ ਤਾਂ ਸਾਲਾ ਮੂੰਹ ਸਿਰ ਤੇ ਤਾਂ ਮਾਰਦਾ ਮਾੜਾ ਮੋਟਾ।
ਦੇਖ ਕੇ ਆਣੇ ਨਾ ਦੇ।
ਬਾਈ, ਸਹਾਰਾ ਵਾਲਿਆਂ ਨੂੰ, ਸਹਾਰਾ ਵਾਲਿਆਂ ਨੂੰ
ਸੋਨੂੰ ਨੂੰ ਕਰਾਂ ਮੈਂ ਸ਼ੇਰ ਨੂੰ।
ਖੜ ਜਾ ਇੱਕ ਮਿੰਟ।
ਉਹ ਯਾਰ ਉਹਨੂੰ ਫੜਨਾ ਜ਼ਰੂਰੀ ਸੀਗਾ, ਸਾਰਾ ਕੰਮ ਗਲਤ ਕਰਿਆ।
ਫੜ ਤਾਂ ਹਜੇ ਵੀ ਲਓਗੇ ਯਾਰ, ਦੋ ਜਣੇ ਮੁੰਡੇ ਜਾਓ ਉਧਰ।
ਆਪਾਂ ਬੰਦਾ ਜਿਹੜਾ ਆ ਸਾਹਮਣੇ ਤਸਵੀਰਾਂ ਦਿਖਾ ਦੇ, ਇੱਕ ਬੰਦਾ ਜਿਹੜਾ ਪਿਆ, ਕਹਿੰਦੇ ਨਸ਼ਾ ਕੀਤਾ ਸੀ ਇਹ ਉਹ ਲਾਈਨ ਦੇ ਥੱਲੇ।
ਉਹ ਨਾਲ ਹੀ ਖੜਾ।
ਬਾਈ ਟੱਪੀਏ ਕਿਵੇਂ ਆਪਾਂ?
ਆਜੋ, ਮੈਂ ਚੜਾਉਂਦਾ ਤੁਹਾਨੂੰ, ਚੜਾਓ। ਇੱਧਰ ਦੀ ਆਓ ਨਹੀਂ ਤੁਸੀਂ ਇੱਥੇ, ਮੈਂ ਤਾਂ ਹੱਥ ਫੜ ਕੇ ਚੜਾਉਣਾ।
ਕਿਹੜਾ
ਆਜੋ ਆਜੋ ਆਜੋ, ਕੋਈ ਚੱਕਰ ਨਹੀਂ, ਆਜੋ।
ਆਪਾਂ ਜਾਈ ਬਾਈ ਜੀ, ਇੱਕ ਜਲਦੀ ਭੇਜਿਓ ਬੰਦਾ ਆ ਸੰਤਪੁਰਾ ਰੋਡ ਪੁਲ ਦੇ ਥੱਲੇ ਹੈ ਜੀ, ਟੀਕਾ ਲੱਗਿਆ ਹੋਇਆ, ਕਹਿੰਦੇ ਬੰਦੇ ਦੀ ਡੈਥ ਹੋ ਗਈ, ਨੌਜਵਾਨ ਆ ਗਿਆ।
ਆਜੋ ਤੁਸੀਂ ਇੱਥੇ ਆਓ, ਮੈਂ ਚੜਾਉਂਦਾ ਤੁਹਾਨੂੰ। ਉੱਥੇ ਉੱਥੇ ਜਾ ਕੇ ਸੌਖਾ।
ਬਾਈ ਕੈਮਰਾ ਉੱਧਰ ਹੀ ਰੱਖੀ ਮਾੜਾ ਜਿਹਾ ਨਾ। ਠੀਕ ਹੈ ਜੀ। ਬਾਈ
ਉਹ ਆਓ ਤੁਸੀਂ ਅੱਗੇ ਨੂੰ। ਕੋਈ ਨੀ, ਆਰਾਮ ਨਾਲ ਲੈ ਫੜ ਲੈ। ਆਜੋ ਇੱਥੇ ਬੈਠੋ।
ਚੜ ਜਾ, ਚੜ ਜਾ, ਚੜ ਬਾਈ। ਪਹਿਲਾਂ ਆਪਾਂ ਦੇਖੀਏ ਉਹ ਬੰਦਾ ਨਾਲ ਵਾਲਾ ਭੱਜ ਗਿਆ ਬਾਈ, ਆ ਭੱਜ ਗਿਆ।
ਉਹ ਭੱਜ ਗਿਆ।
ਇੱਕ ਮਿੰਟ, ਮੇਰਾ ਗੋਡਾ ਟੁੱਟਿਆ ਹੋਇਆ ਬਾਈ, ਆ ਫੜੀ ਯਾਰ, ਮੇਰਾ ਐਕਸੀਡੈਂਟ ਹੋਇਆ ਸੀ ਬਾਈ।
ਛੱਡ ਦੋ ਸਰ।
ਆਈ ਇੱਕ ਮਿੰਟ, ਇਹ ਥੋੜਾ ਹੈਗਾ ਥੋੜੇ ਇਹ, ਬਸ ਬਸ ਬਸ।
ਦੋਨੋਂ ਹੀ ਟੁੱਟ ਗਏ।
ਉਹ ਉਧਰੋਂ ਜਾਇਓ ਕੈਮਰਾ।
ਤਾਂ ਬੰਦਾ ਦੱਸਿਆ ਜਾ ਰਿਹਾ ਟੀਕਾ ਲੱਗਿਆ ਹੋਇਆ, ਇੰਜੈਕਸ਼ਨ ਲੱਗਿਆ ਉਹਦੇ ਤੇ, ਰੱਬ ਸੁੱਖ ਰੱਖੇ ਜੇ ਬਚ ਜੇ, ਸਾਹ ਹੈਗੇ ਆ। ਤੁਹਾਨੂੰ ਐਂਬੂਲੈਂਸ ਨੂੰ ਫੋਨ ਕਰਤਾ, ਇਹ ਉਹੀ ਜਗ੍ਹਾ ਬਾਈ ਆ ਫੜੀ ਇਹ ਫੜਾਈ ਕੈਮਰਾ।
ਲੋ
ਇੱਕ ਆਪਾਂ ਡਾਕਟਰ ਨੂੰ ਵੀ ਫੋਨ ਕਰਦੀ ਹੈ ਨਾ ਬਾਈ, ਇੱਥੇ ਰੱਖੀ ਆ ਇੱਧਰ।
ਆਇਓ ਤੁਸੀਂ ਆਰਾਮ ਨਾਲ ਆਇਓ ਦੇਖੇ।
ਨਹੀਂ ਨਹੀਂ, ਸਾਹ ਚੱਲ ਰਿਹਾ, ਸਾਹ ਤਾਂ ਚੱਲ ਰਿਹਾ।
ਚੱਲ ਰਹੀ ਆ ਸਾਹ?
ਸਾਹ ਚੱਲ ਰਿਹਾ ਜੀ।
ਸਾਹ ਚੱਲ ਹੈਗੇ ਆ ਸਾਹ, ਹੈਗੇ ਸਾਹ ਬਾਈ, ਹੈਗੇ ਆ।
ਥੋੜਾ ਥੋੜਾ ਹੈਗੇ ਜੀ। ਹਾਂ ਹੈਗੇ।
ਫਿਰ ਆਪਾਂ ਦਵਾ ਦਵ ਡਾਕਟਰ ਨੂੰ ਫੋਨ ਕਰ।
ਤੁਸੀਂ ਬੁਲਾਓ, ਕੋਲ ਚੁਕਾ ਦਿੰਦੇ ਆਪਾਂ।
ਇੱਕ ਮਿੰਟ,
ਉਹ ਨਾੜ ਤੇ ਲੱਗਿਆ ਵਾ ਟੀਕਾ।
ਆਹ ਟੀਕਾ ਕਿੱਥੇ ਲੱਗਿਆ ਹੋਇਆ ਇਹਦੇ ਹਨਾ?
ਉਹ ਸਰਿੰਜ ਲੈ ਕੇ ਭੱਜ ਗਿਆ ਮੁੰਡਾ, ਸਰਿੰਜ ਉਹਦੇ ਕੋਲ ਹੀ ਸੀ।
ਅੱਛਾ, ਨਹੀਂ ਮੌਕੇ ਤੇ ਸਿਰਿੰਜ ਹੈਗੀ ਸੀ
ਸਰਿੰਜ ਸੀ, ਉਹ ਸਰਿੰਜ ਲੈ ਕੇ ਭੱਜਿਆ ਮੁੰਡਾ ਤੋਂ।
ਸਰਿੰਜ ਲੈ ਕੇ ਭੱਜਿਆ ਉਹ।
ਉਹ ਨਾਲ ਦਾ ਭੱਜ ਗਿਆ ਨਾ, ਇਹਦੇ ਜ਼ਿਆਦਾ ਡੋਜ਼ ਲੱਗ ਗਈ, ਇਹਦੇ ਕੱਪੜਾ ਪਾ ਗਿਆ ਆਪਦੇ
ਦੋ ਜਣੇ ਸੀਗੇ।
ਬਾਈ ਜੀ। ਗੱਲ ਸੁਣਿਓ, ਹੈਲੋ ਹੈਲੋ, ਉਹ ਨਾ ਸਾਹ ਹੈਗੇ ਆ ਉਹਦੇ ਵਿੱਚ, ਬੰਦਾ ਬਚ ਸਕਦਾ ਜੀ, ਜਲਦੀ।
ਲੋ ਤਾਂ।
ਹੈਂ, ਆ ਗਿਆ। ਇਹਨੂੰ ਮਾੜਾ ਪਾਣੀ ਪੂਣੀ ਪਿਆ ਕੇ ਦੇਖੀ।
ਪਿਆ ਆ ਪਾਣੀ ਦਾ ਇਹਨੂੰ।
ਇੱਕ ਮਿੰਟ, ਇੱਕ ਮਿੰਟ, ਉਹ ਹੋ ਗਿਆ,
ਅੱਛਾ ਅੱਛਾ, ਧਿਆਨ ਨਾਲ।
ਖੜ ਜਾ, ਖੜ ਜਾ। ਇੱਕ ਮਿੰਟ, ਪਾਣੀ ਪਿਆ ਇਹਨੂੰ, ਪਾਣੀ ਪਿਆ ਬਾਈ।
ਪਾਣੀ ਪੀ, ਪਾਣੀ ਪੀ ਲਾ ਓਏ।
ਖੜਾ ਬਾਈ, ਇੱਕ ਮਿੰਟ।
ਚੁਕਾ ਚੁਕਾ ਚੁਕਾ
ਠੀਕ ਆ? ਹੈਲੋ ਬਾਈ, ਕੀ
ਉਹ ਤੇਰੇ ਨਾਲ ਦਾ ਕਿੱਧਰ
ਪਾ
ਨਾਮ ਆ?
ਗਿਆ?
ਦਿਓ, ਪਾ ਦਿਓ ਇਹਨੂੰ, ਲੰਮਾ ਪਾ ਦਿਓ, ਪਾ ਦਿਓ ਇਹਨੂੰ।
ਕੀ ਨਾਮ ਆ ਤੇਰਾ? ਇੱਕ ਮਿੰਟ, ਇੱਥੇ ਪਾ ਦੇ, ਇੱਕ ਵਾਰੀ ਪਾ ਦੇ। ਬਾਈ ਇਹਨੂੰ।
ਛੱਡ ਮੈਂ ਪਾ ਛੱਡ ਛੱਡੋ ਤੁਸੀਂ। ਪੈ ਜਾ ਲਾਣਾ ਪੈ ਜਾ। ਹਾਂ ਪਰ ਚੜ ਰਿਹਾ ਫਿਰ ਬਾਅਦ ਚੋਂ ਸ਼ਾਇਦ।
ਹੈਗਾ ਹੋਸ਼ ਹੋ ਗਿਆ, ਹੈਗਾ ਹੈਗਾ।
ਓਕੇ।
ਬਚ ਜੂ, ਬਚ ਜੂ, ਬਚ ਜੂ, ਬਚ ਜੂ।
ਐਂਬੂਲੈਂਸ ਵਾਲੇ
ਐਂਬੂਲੈਂਸ ਆਉਂਦੇ ਆ। ਇਹਨੂੰ ਪੁੱਛੀ।
ਹੈਲੋ, ਹੈਲੋ।
ਕੋਈ ਹੋਸ਼ ਨਹੀਂ ਹੈ ਬਾਈ।
ਹੈਲੋ।
ਉਹ ਠੀਕ ਹੈ? ਹਾਂ, ਠੀਕ ਹੈ।
ਖੂਨ ਨਿਕਲ ਜਾਂਦਾ।
ਤੇਰੇ ਨਾਲ ਦਾ ਕਿੱਧਰ ਗਿਆ ਓਏ?
ਨਾਲ ਕਿੰਨੇ ਜਾਣੇ ਸੀ ਬਾਈ?
ਤੇਰੇ ਨਾਲ ਕਿੰਨੇ ਤੇਰੇ ਨਾਲ ਸੀਗਾ ਨਾ ਇੱਕ ਜਣਾ?
ਹੋ ਜਾਣਗੇ ਜੀ? ਇਹ
ਹੈ, ਉਹੀ ਸੀ ਮੁੰਡਾ ਨਾਲ ਹੀ ਉਹਨੂੰ ਐ ਲੱਗਿਆ ਵੀ ਮਰ ਗਿਆ ਸਾਲਾ।
ਆਇਆ ਸੀ, ਇੱਧਰ ਹੀ ਭੱਜਿਆ ਜੀ।
ਆਹ ਹਾਲ ਦੇਖ ਲਓ। ਇਹ ਦੱਸਿਆ ਜਾ ਰਿਹਾ ਟੀਕਾ ਲੱਗਿਆ ਹੋਇਆ ਸੀ, ਆ ਬਾਂਹ ਦੇ ਵਿੱਚ, ਇਹਦੇ ਹੱਥ ਦੇ ਵਿੱਚ ਟੀਕਾ ਸੀ, ਆ ਖੂਨ ਨਿਕਲੀ ਜਾਂਦਾ। ਤੇ ਉਹ ਬੰਦਾ ਇੱਕ ਮੁੰਡਾ ਹੋਰ ਸੀ, ਉਹ ਭੱਜ ਗਿਆ। ਉਹਦੇ ਕੋਲੇ ਸਿਰਿੰਜ ਆ ਜਿਹੜੀ, ਮੌਕੇ ਤੋਂ ਫਰਾਰ ਹੋ ਗਿਆ। ਜਦੋਂ ਇਹ ਬਿਲਕੁਲ ਬੇਹੋਸ਼ ਹੋ ਗਿਆ, ਡਿੱਗ ਪਿਆ, ਤਾਂ ਉਹ ਨਾਲ ਵਾਲਾ ਨੌਜਵਾਨ ਭੱਜ ਗਿਆ ਤੇ ਬਿਲਕੁਲ ਰੇਲਵੇ ਲਾਈਨਾਂ ਦੇ ਥੱਲੇ ਆ। ਹੁਣ ਦੇਖੋ ਜੇ ਆ ਵੀਰ ਆ ਜਿਹੜੇ ਟੈਕਸੀ ਸਟੈਂਡ ਵਾਲੇ ਨਾ ਦੇਖਦੇ ਤਾਂ ਇਹ ਗੱਡੀ ਦੇ ਥੱਲੇ, ਕਿਉਂਕਿ ਨਾਲ ਵਾਲਾ ਮੁੰਡਾ ਸੀ, ਕੀ ਪਤਾ ਇੱਥੇ ਪਿਆ ਹੀ ਰਹਿ ਜਾਂਦਾ।
ਸ਼ੰਟਿੰਗ ਹੁੰਦੀ ਹੈ ਜੀ, 2-2 ਮਿੰਟਾਂ ਬਾਅਦ ਟ੍ਰੇਨਾਂ ਚੱਲਦੀਆਂ ਜੀ, ਸ਼ੰਟਿੰਗ
ਤਾਂ ਟ੍ਰੇਨ ਦੇ ਬਿਲਕੁਲ ਥੱਲੇ ਆ ਕੇ ਕੱਟਿਆ ਵੀ ਜਾ ਸਕਦਾ ਸੀ ਤੇ ਇੱਥੇ ਜੇ ਪਿਆ ਰਹਿੰਦਾ ਤਾਂ ਪਿਆ ਹੀ ਰਹਿੰਦਾ ਸਾਰਾ ਦਿਨ, ਮੌਤ ਹੋ ਸਕਦੀ ਸੀ। ਪਰ ਇਹ ਟੈਕਸੀ ਇਹਨਾਂ ਦੀ ਯੂਨੀਅਨ ਆ ਬਾਈ ਜੀ, ਕਿਹੜੀ ਯੂਨੀਅਨ ਆ?
ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ। ਤੇ ਇਨਸਾਨੀਅਤ ਦਿਖਾਈ ਇਹਨਾਂ ਨੇ, ਮੈਨੂੰ ਫੋਨ ਕੀਤਾ, ਮੈਂ ਮੌਕੇ ਤੇ ਪਹੁੰਚਿਆ ਤੇ ਫੋਨ ਵੀ ਕਰ ਦਿੱਤਾ ਸੀ ਕਈ ਸੰਸਥਾਵਾਂ ਨੂੰ ਤੇ ਮੌਕੇ ਤੇ ਪਹੁੰਚ ਰਹੇ ਆ। ਬਾਈ ਜੀ, ਆਪਾਂ ਇੱਥੇ ਦਿਖਣੇ ਨਹੀਂ ਹਨਾ, ਤੇ ਕਿਸੇ ਨੂੰ ਪਤਾ ਕਿਵੇਂ ਲੱਗੂਗਾ ਵੀ ਆਪਾਂ ਇੱਧਰ ਆ?
ਹਾਂਜੀ ਬਾਈ ਜੀ। ਉਹ ਸਾਡੇ ਕੋਲ ਮੁੰਡੇ ਹੈਗੇ ਆਪਣੇ ਜੀ।
ਹੈਗੇ ਆ?
ਹਾਂ, ਮੁੰਡੇ ਹੈਗੇ ਜੀ।
ਮੁੰਡੇ ਖੜੇ ਉਧਰ ਆਪਣੇ।
ਉਹ
ਦੱਸ ਪਏ ਇੱਥੇ ਹਨਾ। ਇਹ ਬਾਈ ਕੱਲ ਵਾਲੀ ਆ, ਕੱਲ ਹਨਾ ਕਿੰਨੇ ਜਾਣੇ?
ਆਹ ਪਰਲੇ ਪਾਸੇ ਦੀ ਗੱਲ ਹੀ ਹੈ, ਕੱਲ ਤੁਸੀਂ ਆਏ ਸੀਗੇ ਜਿਸ
ਕੱਲ ਵੀ ਇੱਥੇ
ਬਾਈ ਹਾਂ, ਕੱਲ ਮੈਂ ਆਇਆ ਸੀ ਆਪਾਂ ਲਾਈਵ।
ਟਾਈਮ। ਦੋ ਤੜਕੇ ਭਜਾਏ ਸੀਗੇ ਅਸੀਂ ਸਾਡੇ ਵਾਲੇ ਸਟੈਂਡ ਨਲਕਾ ਜਿਹੜਾ ਜੀ, ਦੋ ਤਾਂ ਉੱਥੇ ਲਾਉਂਦੇ ਸੀਗੇ ਚਿੱਟਾ, ਉਹ ਸਵੇਰੇ ਅਸੀਂ ਭਜਾਏ ਸੀਗੇ ਜੀ।
ਅੱਛਾ ਬਾਈ, ਇਹ ਚੋਰੀ
ਇਹ ਚੋਰੀਓਂ ਆਏ ਸੀਗੇ।
ਇਹ
ਹਾਂ, ਇਸ ਤੜਕੇ ਦੋ ਤਾਂ
ਬਾਈ।
ਇਧਰੋਂ ਦੀ ਆਇਆ, ਜਨਤਾ
ਪਹਿਲਾਂ ਸੀਗੇ ਜੀ।
ਬਾਈ ਇੱਥੇ ਕਿੰਨੇ ਕੁ ਅੱਜ ਸਵੇਰੇ ਪੁਲਿਸ ਨੇ ਰੇਡ ਕੀਤੀ ਆ
ਨਗਰ ਵਾਲੇ ਪਾਸੋਂ ਹੀ ਆਇਆ।
ਹਾਂਜੀ ਹਾਂਜੀ ਹਾਂਜੀ।
ਧੋਬੀਆਂ ਨੇ ਹਨਾ, ਉਹ ਫੜਨ ਵਾਸਤੇ ਵੀ ਨਸ਼ਾ ਤਸਕਰ। ਇੱਥੇ ਕਿੰਨਾ ਕੁ ਚਿਰ ਹੋ ਗਿਆ ਬਾਈ ਇੱਥੇ ਕਰਦਿਆਂ ਨੂੰ?
ਬਾਈ ਪਤਾ ਕੀ ਹੈ ਜੀ, ਅਸੀਂ ਤਾਂ ਰੋਜ਼ ਹੀ ਭਜਾ ਦਿੰਦੇ ਆ ਜੀ।
ਇੱਥੇ ਆਉਂਦੇ ਹੀ ਰਹਿੰਦੇ ਆ ਜੀ, ਇੱਥੇ ਆਉਂਦੇ ਆਉਂਦੇ ਰਹਿੰਦੇ ਆ।
ਅੱਛਾ, ਹਲੋ,
ਅਸੀਂ ਪੁਲਿਸ ਵਾਲਿਆਂ ਨੂੰ ਕਹਿੰਦੇ ਆ, ਉਹ ਕਹਿੰਦੇ ਸਾਡਾ ਇਹ ਏਰੀਆ ਨਹੀਂਗਾ, ਇਹ ਰੇਲਵੇ ਦਾ।
ਇਹ ਪੁਲਿਸ ਲੈ ਰੇਲਵੇ ਦਾ ਏਰੀਆ ਜੀ।
ਆ ਦੇਖੋ, ਤੇ ਰੇਲਵੇ ਵਾਲੇ ਕਹਿੰਦੇ ਅਸੀਂ ਕੀ ਕਰੀਏ।
ਆਹ ਡੱਬੇ ਦੇ ਵਿੱਚ ਵੜ ਕੇ ਲਾਉਂਦੇ ਆ ਜੀ।
ਆਹ ਡੱਬੇ ਦੇ ਵਿੱਚ ਵੜ ਕੇ
ਆ ਡੱਬਿਆਂ
ਆਹ ਡੱਬੇ ਦੇ ਵਿੱਚ,
ਲਾਉਂਦੇ ਆ ਜੀ।
ਆਹ ਡੱਬੇ ਆ ਜਿਹੜੇ ਵਿੱਚ ਵਿੱਚ ਬਹਿ ਕੇ
'ਚ ਵੜ ਕੇ ਆ ਦੇਖੋ ਹਾਲ, ਅੰਦਰ ਵਾਧੂ ਪਿਆ ਕੁਛ।
ਇਹਦੇ ਵਿੱਚ
ਲਾਉਂਦੇ ਆ।
ਸਰਿੰਜਾਂ ਵਾਧੂ ਹੁੰਦੇ ਜੀ।
ਕੀ ਪਤਾ ਦੇਖੀ ਆਪਾਂ ਕੋਈ ਬੰਦਾ ਪਿਆ ਨਾ ਹੋਵੇ, ਕੋਈ ਬੰਦਾ ਪਿਆ ਵੀ ਹੋ ਸਕਦਾ ਬਈ।
ਦੇਖ ਲਓ ਸਰਿੰਜਾਂ,
ਆ ਫੜੀ, ਆਪਾਂ ਇਹਦੇ ਵਿੱਚ ਦੇਖਦੇ ਹਾਂ ਇੱਕ ਮਿੰਟ।
ਆਹ ਦੇਖ ਲੈਣੇ, ਉਹਦੇ ਰਹਿੰਦੇ ਇੱਥੇ ਤਾਂ ਜੀ। ਦੋ ਤਾਂ ਤੜਕੇ ਭਜਾਏ ਜੀ ਅਸੀਂ ਪਹਿਲਾਂ।
ਅੱਛਾ।
ਉਹਦੇ ਬੰਨੇ ਬੰਨੇ ਮਿੱਟੀ ਦੇ।